ਪੂਰੀ ਦੁਨੀਆ ਦੇ ਵਿੱਚ ਪ੍ਰਵੇਸ਼ ਮਸੀਹਾ ਦੁੱਖ ਭੋਗ ਅਤੇ ਮੌਤ ਨੂੰ ਯਾਦ ਕਰਦੇ ਹਨ ਅੱਜ ਇਹ ਸੰਸਾਰ ਪ੍ਰਵੇਸ਼ ਗੁੱਡ ਫਰਡੇ ਮਨਾ ਰਹੇ ਹਨ ਅੱਜ ਗੁੱਡ ਫਰਡੇ ਹੈ ਯਨੋ ਕਿਉਂਕਿ ਯਿਸੂ ਮਸੀਹ ਮਾਨਕ ਜਾਦੀ ਦੇ ਲਈ ਮਰ ਗਿਆ ਤੇ ਆਮ ਹੈ ਕਿ ਜਦੋਂ ਕਿਸੇ ਦਾ ਦੁੱਤ ਹੋ ਜਾਂਦਾ ਹੈ ਉਸ ਦਿਨ ਸ਼ੋਧ ਮਨਾਉਂਦਾ ਹੈ ਪਰ ਪ੍ਰਵੇਸ਼ ਮਸੀਹ ਦੇ ਮੌਤ ਦਾ ਦਿਨ ਨੂੰ ਗੁੱਡ ਫਰਡੇ ਚੰਗਾ ਦਿਨ ਆਖਿਆ ਜਾਂਦਾ ਹੈ ਕਿਉਂਕਿ ਪ੍ਰਭੂ ਨੇ ਸਾਨੂੰ ਅੱਜ ਇੱਕ ਨਵਾਂ ਨਿਯਮ ਦਿੱਤਾ ਹੈ ਆਪਣੇ ਵੈਰੀਆਂ ਨੂੰ ਪਿਆਰ ਕਰੋ ਸਤਾਉਣ ਵਾਲਿਆਂ ਲਈ ਪ੍ਰਾਰਥਨਾ ਕਰੋ ਪ੍ਰਭੂ ਯਿਸੂ ਮਸੀਹ ਦਾ ਬਲੀਦਾਨ ਸਾਨੂੰ ਦਇਆ ਪਿਆਰ ਅਤੇ ਮਾਫੀ ਦੇਣ ਲਈ ਸਾਨੂੰ ਪ੍ਰੇਰਣਾ ਦਿੰਦਾ ਹੈ ਅਸੀਂ ਵੀ ਪ੍ਰਭੂ ਯਿਸੂ ਮਸੀਹ ਰਿਵਾਨ ਇੱਕ ਦੂਸਰੇ ਨੂੰ ਪਿਆਰ ਕਰੀਏ ਆਪਣੇ ਵੈਰੀਆਂ ਲਈ ਰਾਖਾ ਕਰੀਏ ਤੀਸੇ ਦਿਨ ਆਪਣੇ ਦੇਸ਼ ਨੂੰ ਆਪਣੇ ਸਮਾਜ ਨੂੰ ਇੱਕ ਚੰਗਾ ਸਮਾਜ ਬਣਾਏ ਜਿੱਥੇ ਨਾ ਵਿਤਕਰਾ ਹੈ ਨਾ ਕੋਈ ਦੁਸ਼ਮਣੀ ਹੈ ਸਾਰੇ ਆਪਸੇ ਪਿਆਰ ਮੁਹੱਬਤ ਵਜ ਰਹੀ ਹੈ ਪ੍ਰਭੂ ਨੇ ਮਰ ਕੇ ਜੀਵ ਦਿੱਤੇ ਸਾਨੂੰ ਸਾਰਿਆਂ ਨੂੰ ਜੀਵਨ ਦਿੱਤਾ ਹੈ ਉਸ ਪ੍ਰਭੂ ਨੇ ਸਾਨੂੰ ਅਜੇ ਸਲੀਬ ਦੇ ਕੇ ਸਲੀਮ ਨੇ ਰਾਤ ਰਾਤ ਚੱਲਣ ਲਈ ਆਗਵਾਈ ਕਰਦਾ ਹੈ ਸਲੀਮ ਦੇ ਵਿੱਚ ਅਸਿਸ ਮਹਾਨ ਪਰਮੇਸ਼ਰ ਦਾ ਪਿਆਰ ਵੇਖਦੇ ਹਾਂ ਪ੍ਰਭੂ ਦਾ ਪਿਆਰ ਸਾਲੀਬ ਤੇ ਇਤਜ਼ਹਾਰ ਕੀਤਾ ਹੈ ਆਪਣੇ ਇਕਲੌਤੇ ਬੇਟੇ ਦੇ ਰਾਹੀ ਅਨੁਕ ਜਾਨੀ ਨੂੰ ਬਾਦ ਇਨਸਾਨ ਲਈ ਆਪਣੀ ਜਾਨ ਲੈ ਕੇ ਪ੍ਰਭੂ ਸਾਨੂੰ ਪਿਆਰ ਕੀਤਾ ਹੈ ਕਬੂ ਅਜ ਸਾਨੂੰ ਸਾਰੇ ਅਨੁਖਾ ਹੈ ਜਵੇਂ ਮੇਤੂ ਅਨ ਪਿਆਰ ਕੀਤਾ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ ਆ ਵਸੇ ਅਜ ਇਸ ਪਿਆਰ ਦਾ ਪੈਗਾਮ ਆਪਣੇ ਛਿਵਣ ਦੇ ਰਾਹੀ ਆਪਣੇ ਪਰਿਵਾਰ ਤੋਂ ਲਾਗੂ ਕਰਕੇ पूरा समाज ਦੇ ਵਿੱਚ ਨੂੰ ਭਲਾਈਏ ਆ ਉਸ ਮਿਲ ਕੇ ਪਿਆਰ ਕਰੀਏ ਆਪਣੇ स्वार्थ ਨੂੰ ਛੱਡ ਕੇ ਨਹੀਂ ਸਵਾਰ ਪਿਆਰ ਵਿਖਾਈਏ ਅੱਜ ਅਸੀਂ ਪੰਜਾਬ ਦੇ ਲਈ ਆਪਣੇ ਪਹਾੜ ਦੇਸ਼ ਦੇ ਸ਼ਾਨ ਦੀ ਲਈ ਸਾਰੇ ਮਿਲ ਕੇ ਅਰਦਾਸ ਕਰਦੇ ਹਾਂ ਕਿ ਅਸੀਂ ਸਾਰੇ ਕੋਈ ਖੁਦਾ ਦਾ ਪਰਮੇਸ਼ਰ ਦੇ ਬੱਚੇ ਹਾਂ ਆਸ ਇਸ ਪਰਮੇਸ਼ਰ ਤੋਂ ਸੰਦਾਰ ਵਾਂਗ ਜੀਵਨ ਗੁਜ਼ਾਰੀਏ ਖੁਦਾ ਤੋਂ ਅਨੁਸਾਰਿਆਂ ਨੂੰ ਵਰਕਰ ਦੇਵੇ ਅੱਜ ਪ੍ਰਭੂ ਯਿਸੂ ਮਸੀਹ ਜੀ ਨੇ ਜੋਸ ਮਨੁੱਖੀ ਜੀਵਤੀ ਦੇ ਲਈ ਆਪਣੀ ਜਾਨ ਨੂੰ ਕੁਰਬਾਨ ਕੀਤਾ ਸੀ ਉਸ ਤੈਨੂੰ ਯਾਦ ਕਰਦੇ ਹੋਏ 26 ਜਲੰਧਰ ਦੇ ਵਿੱਚ ਪੈਰਿਸ਼ ਧਾਰੀਵਾਲ ਸਾਡੇ ਫਾਦਰ ਜੋਸ ਸਪਿਰਿਟੀ ਜੋ ਇਥੋਂ ਦੇ ਡੀਨ ਨੇ ਇਹਨਾਂ ਦੀ ਗਵਾਹੀ ਦੇ ਵਿੱਚ ਇੱਕ ਵੱਡੀ ਦੁੱਖ ਭੋਗ ਯਾਤਰਾ ਜੋ ਗੱਡੀ ਜਾ ਰਹੀ ਆ ਇਹ ਦੁੱਖ ਭੋਗ ਯਾਤਰਾ ਸੰਤ ਜੋਸਫ ਕਿਰਜਾਕਰ ਡਟਵਾ ਘਰ ਤੋਂ ਚੱਲ ਕੇ ਸੰਤਰੀ ਤਰੇਜਾ ਦੇਜਾ ਦਾ ਕੈਥੋਲਿਕ ਚਰਚ ਦੇ ਵਿੱਚ ਜਾਵੇਗੀ ਔਰ ਸਾਰੀ ਕਲੀਸ਼ੀਆ ਨੇ ਮਸੀਹ ਭਾਈਚਾਰੇ ਨੇ ਅੱਜ ਰੋਜ਼ਾ ਰੱਖਿਆ ਹੈ ਔਰ ਪ੍ਰਭੂ ਯਿਸੂ ਮਸੀਹ ਦੇ ਕੋਲ ਪੂਰੀ ਮਨੁੱਖੀ ਜਾਤੀ ਦੇ ਲਈ ਪ੍ਰਕਾਸ਼ ਪ੍ਰਾਰਥਨਾਵਾਂ ਕਰ ਰਹੇ ਹਨ ਇਸੇ ਤਰੀਕੇ ਦੇ ਨਾਲ ਸਤਕਾਰਯੋਗ ਫਾਦਰ ਜੀ ਨੇ ਪਹਿਲਾਂ ਪੂਰੇ ਭਾਰਤ ਦੇਸ਼ ਪੰਜਾਬ ਪ੍ਰਦੇਸ਼ ਤੇ ਫਿਰ ਆਪਣੇ ਜ਼ਿਲ੍ਹੇ ਲਈ ਆਪਣੇ ਲੋਕਾਂ ਦੇ ਲਈ ਨੇਤਾਵਾਂ ਦੇ ਲਈ ਤੇ ਜਿਹੜੇ ਸਾਡੇ ਐਡਮਿਨਿਸਟਰेटर ਨੇ ਸਾਰਿਆਂ ਦੇ ਲਈ ਪ੍ਰਾਰਥਨਾਵਾਂ ਕੀਤੀਆਂ ਨੇ ਕਿ ਪ੍ਰਭੂ ਤੂੰ ਸਭ ਨੂੰ ਆਪਣੇ ਪਿਆਰ ਦੇ ਨਾਲ ਆਪਣੇ ਵੱਲ ਖਿੱਚਾ ਔਰ ਅੱਜ ਉਸ ਤਰ੍ਹਾਂ ਦੇਣ ਨੂੰ ਬੜੇ ਸ਼ਾਂਤੀਪੂਰਕ ਤੇ ਵਧੀਆ ਤਰੀਕੇ ਦੇ ਨਾਲ ਆਪਸੀ ਭਾਈਚਾਰਕ ਸਾਂਝ ਦੇ ਨਾਲ ਇੱਕ ਦੂਸਰੇ ਦੇ ਨਾਲ ਮਿਲ ਕੇ ਫਰフライਡੇ ਨੂੰ ਅਸੀਂ ਲੋਕ ਯਾਤਰਾ ਜੋ ਹੈ ਉਹ ਕੱਢ ਰਹੇ ਹਾਂ ਥੈਂਕ ਯੂ